ਸੋ ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਜਿਹੜਾ ਚੋਣਾਂ ਬਿਲਕੁਲ ਸਿਖਰਾਂ ਤੇ ਹੈ ਤੇ ਜੇਕਰ ਗੱਲ ਕਰੀਏ ਸੋ ਹਰ ਜਿਹੜਾ ਕੈਂਡੀਡੇਟ ਹੈਗਾ ਉਹ ਚੋਣ ਪ੍ਰਚਾਰ ਲਗਾਤਾਰ ਜਿਹੜਾ ਜਿਸ ਤਰ੍ਹਾਂ ਤਰ੍ਹਾਂ ਗਰਮੀ ਦਾ ਪਾਰਾ ਹਾਈ ਹੁੰਦਾ ਜਾਂਦਾ, ਉਸੇ ਤਰ੍ਹਾਂ ਚੋਣ ਪ੍ਰਚਾਰ ਲਗਾਤਾਰ ਜਿਹੜਾ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਆ 1 ਜੂਨ ਆਉਣ ਵਾਲੀ ਹੈ, ਸੋ 1 ਜੂਨ ਨੂੰ ਕਿਹੜਾ ਜਿੱਤੇਗਾ, ਕੌਣ ਹਾਰੇਗਾ, ਉਹ 4 ਜੂਨ ਨੂੰ ਜ਼ਰੂਰ ਪਤਾ ਲੱਗੇਗਾ। ਲੇਕਿਨ ਇੱਥੇ ਹੀ ਭਿੰਡੀ ਸੈਂਦਾ ਪਹੁੰਚੇ ਆ, ਜਿਹੜਾ ਕਿ ਸਰਹੱਦੀ ਖੇਤਰ ਹੈਗਾ। ਲੋਕਾਂ ਨੂੰ ਪੁੱਛਦੇ ਆ, ਭਾਜੀ ਐਤਕੀ ਇਲੈਕਸ਼ਨ ਜਿਹੜੀ ਹੈਗੀ ਆ, ਕੀ ਦੇਖਦੇ ਹੋ, ਕਿਸ ਨੂੰ ਦੇਖਦੇ ਹੋ ਤੁਸੀਂ?
ਇਲੈਕਸ਼ਨ ਇਸ ਤਰ੍ਹਾਂ ਜੀ, ਤੁਹਾਨੂੰ ਪਤਾ ਹੀ ਆ ਵੀਰ ਜੀ ਵੀ ਜਿਸ ਤਰ੍ਹਾਂ ਦੁਨੀਆ ਦਾ ਮਾਹੌਲ ਆ ਨਾ, ਹੁਣ ਫੇਰ ਜਿਸ ਤਰ੍ਹਾਂ ਕਾਂਗਰਸ ਤੇ ਜ਼ਿਆਦਾ ਵਾ, ਕਿਉਂਕਿ ਸੈਂਟਰ ਦੇ ਵਿੱਚ ਮੋਦੀ ਸਰਕਾਰ ਨੇ ਏਡੇ ਕੋਈ ਵਧੀਆ ਫੈਸਲੇ ਤੇ ਲਏ ਨਹੀਂ। ਕਿਸਾਨੀ ਹਿੱਤ ਵਿੱਚ ਪੂਰੇ ਇੰਡੀਆ ਦੇ ਵਿੱਚ ਜੋ ਹਾਲਾਤ ਹੋਇਆ, ਬਹੁਤ ਮਾੜਾ ਹੋਇਆ। ਤੇ ਹੁਣ ਸਾਨੂੰ ਤਾਂ ਐਂ ਲੱਗਦਾ ਪੰਜਾਬ ਦੇ ਵਿੱਚ ਹੁਣ ਕਾਂਗਰਸ ਜਿਹੜੀ ਆ ਉਹ ਹੁਣ ਬੜੇ ਜੋਰਾਂ ਸ਼ੋਰਾਂ ਤੇ ਆ ਰਹੀ ਆ।
ਪਰ ਕਿ ਖੇਤਰੀ ਪਾਰਟੀ ਅਕਾਲੀ ਦਲ ਵੀ ਕਹਿੰਦਾ ਜਿਹੜੀ ਪਿੰਡਾਂ ਦੇ ਵਿੱਚ ਲਗਾਤਾਰ ਆਪਣੇ ਆਪ ਨੂੰ ਅੱਗੇ ਆਉਣ ਦੀ ਗੱਲ ਕਰਦਾ ਹੈ।
ਨਹੀਂ ਨਹੀਂ ਜੀ, ਖੇਤਰੀ ਪਾਰਟੀ ਜਿਹੜੀ ਅਕਾਲੀ ਦਲ, ਉਹ ਕਿਸੇ ਵੇਲੇ ਬਾਦਲ ਸਾਹਿਬ ਦੇ ਵੇਲਿਆਂ ਹੁੰਦੀ ਸੀ, ਪਰ ਹੁਣ ਉਹ ਤੇ ਆਪ ਮੈਨੂੰ ਨਹੀਂ ਕੋਈ ਇਹੋ ਜਿਹੀ ਕੋਈ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇੱਕ ਅੱਧੀ ਸੀਟ ਜੇ ਕਿਤੇ ਲੈ ਜਾਣ, ਉਹ ਵੀ ਉਹ ਬਠਿੰਡੇ ਵਾਲੀ ਤੇ ਉਹਨਾਂ ਦਾ ਚਾਰਿਆ, ਬਾਕੀ ਕੋਈ ਏਡੀ ਕੋਈ ਗੱਲ ਨਹੀਂ ਹੈ।
ਚੌਥੇ ਨੰਬਰ ਤੇ ਜਾਊ, ਉਹ ਵੀ ਮੁਸ਼ਕਲ ਆ।
ਸੋ ਭਾਜਪਾ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਭਾਜਪਾ ਦਾ ਇੱਕ ਦੋ ਸੀਟਾਂ ਹੈ ਜਿਸ ਤਰ੍ਹਾਂ ਸ਼ਹਿਰਾਂ ਵਿੱਚ ਜਾਂ ਕਿਸ ਤਰ੍ਹਾਂ ਬੀਜੇਪੀ ਦੇ ਨਾਲ ਕੁਝ ਜਿਹੜੇ ਪੁਰਾਣੀ ਵੋਟਰ ਉਹਨਾਂ ਦੇ ਨਾਲ ਜੁੜੀ ਆ ਥੋੜੀ ਜਿਹਾ, ਪਰ ਮੈਨੂੰ ਲੱਗਦਾ ਵੀ ਜਿਹੜੀ ਮੇਨ ਪਾਰਟੀ ਟੱਕਰ ਆ ਉਹ ਆਮ ਆਦਮੀ ਪਾਰਟੀ ਦੀ ਤੇ ਕਾਂਗਰਸ ਦੀ ਹੈ ਜੀ।
ਸੀਟ ਮਿਲ ਜੇ ਕਿਤੇ। ਆਮ ਦੀ ਤੇ ਕਾਂਗਰਸ ਕਾਂਗਰਸ।
ਕਾਂਗਰਸ ਦਾ। ਕੀ ਨਾਂ ਤੁਹਾਡਾ ਜੀ? ਕੀ ਨਾਂ ਤੁਹਾਡਾ? ਮੈਂ ਕਿਹਾ ਸੋ ਕਿਸ ਨੂੰ ਵੇਖਦੇ ਹੋ ਤੁਸੀਂ?
ਸਰਮਕ ਸਿੰਘ। ਅਸੀਂ ਕਾਂਗਰਸ ਪਾਰਟੀ ਨੂੰ ਦੇਖਦੇ ਹਾਂ।
ਗੁਰਜੀਤ ਔਜਲੇ ਦੇ ਕੰਮ ਨੂੰ?
ਹਾਂਜੀ ਹਾਂਜੀ, ਬਹੁਤ ਇਹਨੇ ਕੰਮ ਕੀਤੇ ਨੇ, ਜੇ ਸਾਂਝੇ ਕੰਮ ਨੇ ਬਹੁਤ ਜ਼ਿਆਦਾ
ਬਹੁਤ ਵਧੀਆ ਜੀ,
ਸੋ
ਕੀਤੇ ਹੋਏ ਆ।
ਬਹੁਤ ਜ਼ਿਆਦਾ।
ਲੱਗਦਾ ਤੀਜੀ ਵਾਰ ਜਿੱਤੂ?
ਹਾਂਜੀ ਹਾਂਜੀ, ਬਹੁਤ ਜਿੱਤੂ, ਬਹੁਤ।
ਹਾਂਜੀ ਹਾਂਜੀ।
ਕੀ ਨਾਂ ਹੈ ਤੁਹਾਡਾ ਭਾਜੀ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਸੋ ਗੁਰਮੁਖ ਸਿੰਘ ਜੀ, ਕਿਸ ਤਰ੍ਹਾਂ ਵੇਖਦੇ ਹੋ, ਚਾਰ ਪਾਰਟੀਆਂ ਮੈਦਾਨ 'ਚ ਆ, ਪੰਜਵੀਂ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਮੈਦਾਨ 'ਚ ਹੈ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਤਾਂ ਸਾਨੂੰ ਕੋਈ ਨਹੀਂ ਲੱਗਦਾ, ਕੋਈ ਐਡੀ ਕੋਈ ਵੱਡੀ ਕੋਈ ਹਵਾ ਨਹੀਂ ਹੈਗੀ ਉਹਨਾਂ ਦੀ। ਇਹ ਮੁਕਾਬਲਾ ਜਿਹੜਾ ਵਾ ਕਾਂਗਰਸ ਦਾ ਤੇ ਆਮ ਆਦਮੀ ਦਾ।
ਕਿਵੇਂ ਦੇਖਦੇ ਹੋ? ਕਿਉਂਕਿ ਵਿਚਕਾਰ ਬੀਜੇਪੀ ਵੀ, ਅਕਾਲੀ ਦਲ ਵੀ ਪਿੰਡਾਂ 'ਚ ਆਪਣੇ ਆਪ ਨੂੰ, ਅਕਾਲੀ ਦਲ ਤੇ ਸਟਰੋਂਗ ਕਹਿੰਦਾ ਖੇਤਰੀ ਪਾਰਟੀ ਨੂੰ।
ਨਹੀਂ, ਬੀਜੇਪੀ ਦਾ ਪਿੰਡਾਂ ਦੇ ਵਿੱਚ ਕੋਈ ਨਹੀਂ, ਬਿਲਕੁਲ ਨਹੀਂ, ਨਹੀਂ ਨਹੀਂ, ਪਿੰਡਾਂ ਦੇ ਵਿੱਚ ਕੋਈ ਐਡੀ ਕੋਈ ਗੱਲ ਨਹੀਂ ਉਹਨਾਂ ਦੀ।
ਸੋ ਕਾਂਗਰਸ ਨੂੰ ਵੇਖਦੇ ਹੋ?
ਕਾਂਗਰਸ ਨੂੰ, ਗੁਰਜੀਤ ਸਿੰਘ ਔਜਲਾ, ਇੰਡੀਆ ਕਾਂਗਰਸ ਗੱਠਜੋੜ ਦੀ ਕਾਂਗਰਸ ਸਰਕਾਰ ਬਣੇਗੀ।
ਸੋ ਪੰਜਾਬ 'ਚ ਤੇ ਗੱਠਜੋੜ ਹੈਗਾ ਨਹੀਂ, ਇੱਕ ਇੱਕ ਦੂਜੇ ਦੇ ਇਹ ਮਤਲਬ ਇੱਟ ਕੁੱਤੇ ਦਾ ਵੈਰ ਵੇਖਣ ਨੂੰ ਮਿਲਣ ਡਿਆ।
ਚਲੋ ਇਹ ਤਾਂ ਉਹਨਾਂ ਦੀ ਉਹ ਜਾਣਨ, ਸਾਨੂੰ ਇਸ ਗੱਲ ਦਾ ਨਹੀਂ ਕੋਈ ਪਤਾ, ਅਸੀਂ ਤੇ ਗੁਰਜੀਤ ਸਿੰਘ ਔਜਲਾ ਨੂੰ ਵੇਖਦੇ।
ਗੁਰਜੀਤ ਸਿੰਘ ਔਜਲਾ ਨੇ। ਕੀ ਨਾਂ ਭਾਈ ਤੁਹਾਡਾ?
ਅਜੀਤ ਸਿੰਘ ਜੀ।
ਸੋ ਤੁਸੀਂ ਕਿਹਨੂੰ ਵੇਖਦੇ ਹੋ?
ਅਸੀਂ ਤੇ ਗੁਰਜੀਤ ਸਿੰਘ ਔਜਲਾ ਨੂੰ ਵੇਖਦੇ ਹਾਂ।
ਕਿਉਂ, ਕੰਮ ਕੀਤੇ ਨਾਲ?
ਬਹੁਤ ਕੰਮ ਕੀਤੇ 10 ਸਾਲ ਪਹਿਲਾਂ।
ਵਿਪਕਸ਼ੀਆਂ ਦੇ ਕਹਿੰਦੇ 7 ਸਾਲ 'ਚ ਕੀਤਾ ਹੀ ਕੱਖ ਨਹੀਂ।
ਉਹ ਤਾਂ ਕਹੀ ਜਾਣਾ ਉਹਨਾਂ ਨੇ, ਸਾਰਾ ਕੋਈ ਕਹਿੰਦਾ ਜੇ। ਹੁਣ 2.5 ਸਾਲ ਹੋ ਗਏ ਅਕਾਲੀਆਂ ਇਹਨਾਂ ਨੇ ਕਰਤਾ, ਆਮ ਆਦਮੀ ਨੇ ਕਰਤਾ।
ਇਹਨਾਂ ਨੇ ਆਮ ਆਦਮੀ ਨੇ ਕੀ ਕਰ ਦਿੱਤਾ, ਕੀ ਬਦਲਾਅ ਆਇਆ?
2.5 ਸਾਲ ਹੋ ਗਏ, ਕੀ ਕੀਤਾ ਦੱਸੋ? ਕੁਝ ਵੀ ਕੀਤਾ ਹੋਵੇ।
ਕੋਈ ਨਹੀਂ। ਜਿਹੜਾ ਚੱਲਦੀ ਡਿਵੈਲਪਮੈਂਟ ਸਾਰੀ ਰੋਕ ਦਿੱਤੀ ਆ
ਕਿਸਾਨ ਹੀ ਲੰਘਣ ਦਿੱਤੇ ਸਾਡੇ। ਸੜਕ ਕੋਈ ਰੋਕਦਾ ਅਜੇ ਤੱਕ? ਕਿਸਾਨਾਂ ਦੀ ਸੜਕ ਡੱਕ ਛੱਡੀ ਇਹਨਾਂ ਨੇ। ਇਹਨਾਂ ਨੂੰ ਵੋਟ ਕਿਸੇ ਨੇ ਨਹੀਂ ਪਾਉਣੀ ਹੁਣ।
ਇਹਨਾਂ ਨੇ।
ਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਹੈ?
ਪਿੰਡ ਨਾ ਬਿਲਕੁਲ ਜ਼ੀਰੋ ਜੀ, ਚੱਲਦਾ ਵਿਕਾਸ ਬੰਦ ਕੀਤਾ ਆ ਜਿਹੜਾ ਆਪਣਾ ਰੋਡਾਂ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਨੇ
ਨਹੀਂ, ਅਜੇ ਕੋਈ ਕੰਮ ਨਹੀਂ, ਬਿਲਕੁਲ ਜ਼ੀਰੋ, ਕੋਈ ਗੱਲ ਨਹੀਂ। ਜਿਹੜੇ ਪੈਸੇ ਸਰਕਾਰੀ ਸਾਹਿਬ ਨੇ ਦਿੱਤੇ ਉਹ ਵੀ ਉਹਨਾਂ ਨੇ ਲੱਗਣ ਦਿੱਤੇ
ਵੇਖੋ, ਕਹਿੰਦੇ ਸੀ ਇੱਕ ਵੋਟ ਹੀ ਲਾਵਾਂਗੇ, ਹੁਣ ਏਅਰਪੋਰਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਕਿੰਨਾ ਵੋਟ
ਵਿਕਾਸ ਕੀਤੇ ਨੇ ਜਿਹੜੇ ਇੰਨੇ ਇੰਨੇ ਨੈਸ਼ਨਲ।
ਤਾਂ ਫਿਰ ਲੜਾਈ ਆਮ ਆਦਮੀ ਪਾਰਟੀ ਨਾਲ ਕਿਸ ਤਰ੍ਹਾਂ ਗਿਣਦੇ ਹੋ?
ਲੱਗਾ?
ਆਮ ਆਦਮੀ ਪਾਰਟੀ ਨਾਲ ਮੇਰੇ ਹਿਸਾਬ ਨਾਲ ਉਹ ਜਿਸ ਤਰ੍ਹਾਂ ਹਵਾ ਬਣੀ ਸੀ ਨਾ, ਉਹਨਾਂ ਦੀ ਸਰਕਾਰ ਜੋ ਬਣੀ ਪਈ ਸੀ ਤੇ ਲੋਕਾਂ ਦੇ ਵਿੱਚ ਇੱਕ ਬੀਬੀਆਂ ਨੂੰ ਕਿਹਾ ਸੀ ਉਹਨਾਂ ਨੂੰ 1000 ਰੁਪਈਆ ਦਿਆਂਗੇ, ਆ ਗਿਆ ਝੂਠ ਦੇ ਬਲੰਦੇ ਦੇ ਉੱਤੇ ਜਿਹੜੀ ਸਰਕਾਰ ਉਹਨਾਂ ਬਣਾ ਲਈ। ਪਰ ਉਹ ਹੁਣ ਢਾਈਆਂ ਸਾਲਾਂ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੀ ਉਹਦਾ ਜਿਹੜਾ ਫੀਡਬੈਕ ਆਉਣੀ ਚਾਹੀਦੀ ਕੰਮਾਂ ਦੀ, ਉਹ ਆਈ ਨਹੀਂ, ਉਹ ਜ਼ੀਰੋ। ਤੇ ਅੱਜ ਦੁਨੀਆ ਹੁਣ ਉਹ ਪਹਿਲੀਆਂ ਪਾਰਟੀਆਂ ਦੇ ਵਿੱਚ ਆਪੋ ਆਪਣਾ, ਤੇ ਕਾਂਗਰਸ ਪਹਿਲਾਂ ਵੀ ਸਟਰੋਂਗ ਸੀ ਤੇ ਕੰਮ ਵੀ ਕੀਤੇ, ਮੁੱਢ ਤੋਂ ਚੱਲਦੀ ਆਈ ਆ। ਇੰਨੀ ਡਿਵੈਲਪਮੈਂਟ ਇੰਡੀਆ ਦੀ ਹੋਈ ਆ, ਕਾਂਗਰਸ ਵੇਲੇ ਹੀ ਹੋਈ ਆ। ਅਸੀਂ ਇਹ ਗੱਲ ਤੋਂ ਮੁੰਕਰ ਨਹੀਂ ਹੋ ਸਕਦੇ। ਤੇ ਇਹ ਜਿਹੜੀਆਂ ਚਲੋ ਨਵੀਂ ਬਦਲਾਅ ਚਾਹੁੰਦੀ ਸੀ ਦੁਨੀਆ, ਪਰ ਉਹ ਬਦਲਾਅ ਆਇਆ ਵੀ, ਪਰ ਅੱਗੋਂ ਸਰਕਾਰ ਨੇ ਜਿਹੜੀ ਬਦਲਾਅ ਆਇਆ ਆਮ ਆਦਮੀ ਪਾਰਟੀ ਦਾ, ਉਹਦਾ ਕੋਈ ਫੀਡਬੈਕ ਨਹੀਂ ਆਈ ਵੀ ਕੋਈ ਕੰਮ ਨਹੀਂ ਹੋ ਸਕਿਆ ਇਸ ਕਰਕੇ।
ਕੰਮ ਨਹੀਂ ਹੋ ਸਕਿਆ, ਫੀਡਬੈਕ ਨਹੀਂ ਆਇਆ। ਸੋ ਸਰਕਾਰ ਤੇ ਲੋਕਾਂ ਦੇ ਵਿੱਚ ਵਿਸ਼ਵਾਸ ਜਿਹੜਾ ਵਾ ਉਹ ਨਹੀਂ ਬਣਾ ਪਾਈ ਆਮ ਆਦਮੀ ਪਾਰਟੀ। ਸੋ ਇੱਕ ਤਰਫਾ ਮੁਕਾਬਲਾ ਜਿਹੜਾ ਕਾਂਗਰਸ ਦੀ ਲਹਿਰ ਨੂੰ ਗਿਣਦੇ ਆ, ਕਿਉਂਕਿ ਸਰਹੱਦੀ ਖੇਤਰ ਹੈ ਔਰ ਸਰਹੱਦੀ ਖੇਤਰ ਦੇ ਲੋਕ ਜਿਹੜੇ ਆ ਪਿੰਡਾਂ ਦੇ ਵਿੱਚ ਰਹਿਣ ਵਾਲੇ ਕਾਫੀ ਕੁਝ ਡਿਸਾਈਡ ਕਰਦੇ ਪੰਜਾਬ ਦੇ ਵਿੱਚ ਕਿਸ ਦੀ ਸਰਕਾਰ ਬਣਨੀ ਔਰ ਕਿਸ ਦੀ ਸਰਕਾਰ। ਫਿਲਹਾਲ ਅੰਮ੍ਰਿਤਸਰ ਲੋਕ ਸਭਾ ਚੋਣਾਂ 9 ਹਲਕਿਆਂ ਦੀ ਚੋਣਾਂ, ਸੋ 9 ਹਲਕਿਆਂ ਦੇ ਚੋਣਾਂ ਦੇ ਵਿੱਚੋਂ ਸਰਹੱਦੀ ਖੇਤਰ ਦੇ ਲੋਕਾਂ ਦੀ ਜਿਹੜੀ ਹੈ ਪਸੰਦ ਹੈਗੀ ਹੈ ਕਾਂਗਰਸ ਨਜ਼ਰ ਆਈ ਹੈ। ਸੋ ਫਿਲਹਾਲ ਹਲੇ ਕੌਣ ਜਿੱਤਦਾ ਕੌਣ ਹਾਰਦਾ ਉਹ ਤੇ ਆਉਣ ਵਾਲਾ ਸਮਾਂ ਦੱਸੇਗਾ। ਸੋ ਇਸ ਵੇਲੇ ਜਿਹੜਾ ਚੋਣ ਸਿਖਰ ਤੇ ਆ, ਸੋ ਗਰਮੀ ਵੀ ਸਿਖਰ।